ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ। ਵੀਡੀਓ ਵੇਖਣ ਲਈ ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਮਾਤੜ ਦਾ ਫਾਇਦਾ ਜਾਂਦਾ। ਪਹੁੰਚੇ ਹਾਂ ਠੱਠੀਆਂ ਮਹੰਤਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਇਹਨੂੰ ਪੱਟੀ, ਬਾਈ ਅਰਸ਼ ਦੇ ਫਾਰਮ ਤੇ। ਹਰ ਵਾਰ ਦੀ ਤਰ੍ਹਾਂ ਇੱਕ ਦੋ ਪੀਸ ਨਗ ਲੈ ਕੇ ਆਉਂਦੇ ਵੀਰ ਹੁਣੀ ਜਾਇਜ਼ ਕੀਮਤ ਵਾਲੇ। ਅੱਜ ਵੀ ਬਿਲਕੁਲ ਜਾਇਜ਼ ਕੀਮਤ ਦੇ ਵਿੱਚ ਤੁਹਾਨੂੰ ਵੱਛੀ ਵਿਖਾਵਾਂਗੇ। ਪਹਿਲਾ ਸੂਆ ਪਲੂਣ, ਇੱਕ ਦੂਜਾ ਸੂਆ। ਬਣੇ ਰਹੋ, ਜੁੜੇ ਰਹੋ ਐਂਡ ਤੱਕ। ਧੰਨਵਾਦ ਕਰਾਂਗੇ ਸਾਰਿਆਂ ਦਾ। ਕਰਦੇ ਹਾਂ ਗੱਲਬਾਤ ਬਾਈ ਅਰਸ਼ ਦੇ ਨਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ?
ਠੀਕ ਹੈ, ਵਧੀਆ ਵਧੀਆ ਸੰਧੂ ਸਾਹਿਬ, ਤੁਸੀਂ ਦੱਸੋ ਠੀਕ ਠਾਕ ਜੋ?
ਚੜ੍ਹਦੀ ਕਲਾ, ਓਕੇ ਰਿਪੋਰਟਾਂ।
ਵਧੀਆ ਵਧੀਆ, ਕਿਰਪਾ ਮਹਾਰਾਜ, ਤੁਸੀਂ ਦੱਸੋ ਵੀਰ ਜੀ।
ਐਡਰੈਸ ਕਰੀਏ ਨੋਟ ਵੀਰ
ਪਿੰਡ ਠੱਠੀਆਂ ਮਹੰਤਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਫੋਨ ਨੰਬਰ ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ, ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ।
ਜੀ। ਤੇ ਸ਼ੁਰੂਆਤ ਕਰੀਏ ਕਾਲੀ ਜਰਸੀ ਤੋਂ, ਹਨਾ?
ਆਹ ਵੱਡੀ ਵਹਿਰ ਤੋਂ ਕਰਨੀ ਸੰਧੂ ਸਾਹਿਬ।
ਠੀਕ ਆ, ਦੂਜਾ ਸੂਆ ਆ ਗਈ।
ਹਾਂਜੀ ਵੀਰੇ, ਦੂਜਾ ਸੂਆ ਜੀ।
ਠੀਕ ਆ, ਤੇ ਸਮਾਂ ਕਿੰਨਾ ਕੁ ਰਹਿ ਗਿਆ?
ਸਮਾਂ ਲੈ ਰੂ ਸੰਧੂ ਸਾਹਿਬ ਪੰਜ ਸੱਤ ਦਿਨ ਵੱਛੀ, ਪਰ ਬਾਂਦੀ ਬੁੰਦੀ ਬਹੁਤ ਆ ਵੇਖੋ।
ਬੜੀ ਕਮਾਲ ਕੀਤੀ ਫਿਰਦੀ ਹਨਾ, ਇਹ ਤਾਂ ਬਲੈਡਰ ਪੂਰਾ ਪਕਾਨਾ ਜਿਹਾ ਬਣਾਈ ਫਿਰਦੀ।
ਮੈਂ ਨਾ ਵੀ ਸਾਰ ਜੀ ਐ ਤੇਰਾਂ ਦੀ ਮੋਟਰਾਂ ਵਾਂਗੂ ਮੱਛੀ ਵਰਦੀ ਹੈ, ਗਰਲ ਗਰਲ ਵਰਦੀ ਹੈ ਤੇਰਾਂ ਦੀ ਮੋਟਰਾਂ ਵਾਂਗੂ।
ਕਿੰਨੇ ਦੀ ਮੋਟਰ ਆਕੂ? ਤੇਰਾਂ ਦੀ ਮੋਟਰ ਆਕੂ ਹੈ।
ਹਾਂ,
ਵਾਹ ਵਾਹ, ਤੇਰਾਂ ਦੀ ਆ ਗਈ ਮੋਟਰ ਸੱਜਣੋ, ਬਾਰਾਂ ਤੋਂ ਹੁਣ ਪਲੱਸ ਤੇਰਾਂ ਆ ਗਈ ਆ
ਮੈਂ ਨਾ ਮੋਟਰ ਹੀ ਸਮਝੋ ਸ਼ਾਹ ਜੀ, ਪੱਚੀ ਕਿਲੋ ਗਰੰਟੀ ਦੇਵਾਂਗੇ ਸ਼ਾਹ ਜੀ, ਵੀਹ ਦੀ, ਵੀਹ ਕਿਲੋ ਦੀ ਪੱਚੀ ਦੀ ਗਰੰਟੀ ਦੇਵਾਂਗੇ ਵੱਛੀ ਦੀ।
ਹੈ। ਠੀਕ ਆ, ਤੋਰਾ ਤੇਰਾ ਮੇਰਾ ਭਰਾ ਕਰਵਾ ਦੇ ਚੈੱਕ। ਲਓ ਜੀ, ਤੇ ਗਰਮੀ ਗਰਮੀ ਵੱਧ ਗਈ ਆ। ਅਰਸ਼ ਦਾ ਤਾਇਆ ਵੀ ਨਹਾ ਬੈਠਾ ਠੰਡੇ ਪਾਣੀ ਨਾਲ, ਤੇ ਜੇ ਠੰਡ ਲੱਗ ਗਈ ਤਾਏ ਨੂੰ ਅਰਸ਼ ਮੁੜ ਕੇ ਫਿਰ ਕਰੇਗਾ
ਹਾਏ ਤੂੰ ਬਿਨਾਂ ਕਾਹਦੀ ਜੋਗੀ ਆ, ਹਾਏ ਬਿਨਾਂ ਕਾਹਦੀ ਜੋਗੀ।
ਹੈਂ? ਨਹੀਂ ਨਹੀਂ, ਤਾਏ ਨੂੰ ਕਹ ਲੀੜੇ ਲੂੜੇ ਪਾ।
ਸੰਧੂ ਸਾਹਿਬ ਭਲਵਾਨਾਂ ਨੂੰ ਤੁਰਦੀ ਨਹੀਂ ਤੁਰਦੀ ਬੱਚੀ ਆ।
ਵਾਕਿਆ ਯਾਰ, ਭਲਵਾਨਾਂ ਵਾਲਾ ਤੋਰਾ ਹੈ। ਕਿਆ ਬਾਤ ਹੈ, ਕਿਆ ਬਾਤ ਹੈ। ਨਹੀਂ, ਪੂਰੀ ਓਕੇ ਕੋਕਾ ਪੀਸ ਹੈ ਹੈਂ।
ਤਾਏ ਨੂੰ ਨਵਾਇਆ ਅੱਜ
ਠੀਕ ਆ, ਕੱਢ ਜਾਂਦਾ ਅੱਠ ਕੁ ਦਿਨ, ਕੱਢ ਜਾਂਦਾ ਅੱਠ ਕੁ ਦਿਨ।
ਹੈ, ਅੱਠ ਦਿਨ ਕੱਢ ਜਾਂਦੇ।
ਵਾਹ ਵਾਹ,
ਚਲੋ ਜਾ।
ਕਿਆ ਬਾਤ ਸੱਜਣੋ, ਕਿਆ ਬਾਤ ਹੈ ਬਾਈ ਅਰਸ਼।
ਚੱਲ ਮੈਂ ਖਾ ਮਛੀ ਖਾ। ਚੱਲ ਕਰ ਫੋਟੋ ਪਾ ਕੇ।
ਨਿੱਕੀ ਜੀ ਕੀਮਤ ਕਰਦੇ ਕਿੰਨੇ ਦੀ?
ਸੰਧੂ ਸਾਹਿਬ ਕੋਈ ਪੈਂਹਠ ਨਹੀਂ, ਕੋਈ ਸੱਤਰ ਨਹੀਂ, ਸੱਠ ਹਜ਼ਾਰ ਰੁਪਏ ਦੀ ਵੱਛੀ ਦੇ ਦਈਏ
ਪਿਆਰ ਮੁਹੱਬਤ ਖੁੱਲਾ ਕਰਦੇ, ਉੜਦੀਆਂ ਹੀ ਜਾਣ।
ਹੈ, ਪੰਜ ਹਜ਼ਾਰ ਛੋੜ, ਪਚਵੰਜਾ ਹਜ਼ਾਰ ਦੀ ਵੱਛੀ ਦੇਵਾਂਗੇ ਸੰਧੂ ਸਾਹਿਬ।
ਤਿੰਨ ਤਾਏ ਵੱਲੋਂ ਕਰ ਦਈਏ, ਤਾਇਆ ਕਰ ਦਈਏ ਨੇ ਨਹੀਂ, ਬਵੰਜਾ ਦੀ ਹਾਂ ਤੇ ਨਾ ਇਕੜਾ ਚ ਕਰਦੇ ਹਨਾ।
ਨਹੀਂ ਸੰਧੂ ਸਾਹਿਬ ਨਹੀਂ ਦੇ ਦਾਂਗੇ ਸੰਧੂ ਸਾਹਿਬ, ਤੁਹਾਡਾ ਮਾਣ ਬਵੰਜਾ ਦੇ, ਪਰ ਛੋੜ ਸੌ ਸਾਈ ਹੋਣੀ ਓ। ਮੁੜ ਕੇ ਵੀਰਾਂ ਦੇ ਵੀਰ ਭਿੜਦੇ ਬੜਾ ਫੋਨ ਤੇ
ਛੋੜ ਛਾੜ ਨਹੀਂ ਹੋਣੀ ਕੋਈ ਵੀ।
ਸੌ ਰੁਪਈਆ।
ਹਾਂ, ਛੋੜ ਨਹੀਂ ਹੋਣੀ।
ਸੋੜ ਹੀ ਕਰਾਂਗੇ।
ਵਾਹ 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 ਵਾਹ, ਕਿਆ ਬਾਤ ਹੈ ਸੱਜਣੋ, ਸਿਰਾ ਹੀ ਹੋਈ ਪਈ ਆ।
ਮੁੜ ਕੇ ਵੀਰ ਦੱਸਾਂ ਕੀ ਗੱਲ, ਵੀਰਾਂ ਦੇ ਪੰਜਾਹ ਲੈ ਲਾ, ਅਠਤਾਲੀ ਲੈ ਲਾ, ਪੰਤਾਲੀ ਲੈ ਲਾ ਵੀਰ, ਪਰ ਸ਼ਾਹੀ ਵੱਛੀ ਮਿਲਣੀ ਨਹੀਂ ਤਾਂ ਦੀ ਵੀਰ ਵੇਖ ਠੰਡੀ ਧੀਰੀ ਵੱਛੀ ਵੇ ਭਾਵੇਂ ਥੱਲੇ ਦੀ ਨੰਗੀ ਆ, ਗੁੱਲ ਵਿਖਾ ਇੱਧਰ।
ਦੋ ਚਾਰ ਦਿਨ ਹੂੰ ਨਹੀਂ, ਓਕੇ ਆ। ਹੂੰ। ਵਾਕਿਆ ਦੂਜਾ ਸੂਆ, ਕੀ ਬਾਤ ਹੈ, ਓਕੇ, ਬਿਲਕੁਲ ਓਕੇ ਪੀਸ ਆ। ਇਹ ਵੀ ਇਹ ਖੀਰ ਤੇ ਦਹੀਂ ਦਾ ਆ।
ਆ ਸੰਧੂ ਸਾਹਿਬ ਤੋਹਫਾ ਲਿਆਂਦਾ, ਤੋਹਫਾ ਐਂਡਲਾ ਤੋਹਫਾ। ਸੰਧੂ ਸਾਹਿਬ ਵੇਖੋ, ਗੁੱਲ ਵਿਖਾਓ।
ਵਾਹ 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 ਵਾਹ, ਥਾਣ ਬੜਾ ਸੋਹਣਾ ਹਨਾ,
ਪਹਿਲਣ ਪਲੂਣ ਆ ਸੰਧੂ ਸਾਹਿਬ ਅੱਛੀ।
ਪਲੂਣ ਆ, ਥਾਣ ਚੰਗਾ ਸੋਹਣਾ ਲੱਗਾ ਹਨਾ, ਫੇਸ ਕੁਆਲਿਟੀ ਬੜੀ ਸੋਹਣੀ ਲੱਗੀ ਕਰਮ ਵਾਲੀ।
ਹਾਂਜੀ, ਬਹੁਤ ਜ਼ਿਆਦਾ ਚੰਗਾ ਸੰਧੂ ਸਾਹਿਬ।
ਖੋਲ ਦੇ ਅਰਸ਼।
ਸੰਧੂ ਸਾਹਿਬ ਬਣੂ ਬਣੂ ਬਹੁਤ ਹੈ ਜੀ।
ਅੱਛਾ, ਲੈ ਜਾਣਾ ਹਫਤਾ,
ਕੱਚੀ ਕੱਚੀ ਵੱਛੀ, ਪੰਜ ਸੱਤ ਦਿਨ ਪੰਜ ਸੱਤ ਦਿਨ ਲੈਣੇ ਵੱਛੀ
ਖਿੱਚੀਆਂ ਖਿੱਚੀਆਂ ਐ ਆਦੀ ਮਾਦੀ ਤੰਦੇ ਖਿੱਚੇਗਾ ਰੱਸਾ ਢਿੱਲਾ ਕਰ
ਹਫਤਾ ਖੁੱਲਾ ਡੁੱਲਾ ਲੈ ਜਾਣਾ ਹਨਾ ਬਈ ਅਰਸ਼।
ਬਿਲਕੁਲ ਢਿੱਲਾ
ਮਾੜਾ। ਉਹ ਆਈ ਮਾਰਦੀਆਂ ਤਲੂੰ ਦਾ ਪੁੱਤ ਟੌਰ ਨਾ ਅੱਜ
ਹੂੰ ਲਓ ਜੀ ਲਓ ਸੱਜਣੋ, ਅੱਠ ਦਿਨ ਨਹੀਂ ਸੂੰਦੀ ਇਹ ਵੈੜ।
ਬਣ ਬਣ ਕਮਲੀ ਹੋਈ ਸੰਧੂ ਸਾਹਿਬ।
ਹੂੰ ਵੈੜ ਸੋਹਣੀ ਆ।
ਇਹ ਜੱਬੀਆਂ ਮਹੀਨੇ
ਹਾਂਜੀ,
ਇਹ ਦਿਨਾਂ ਦੀ ਆ ਨਾ,
ਕਿੰਨੇ ਦਿਨਾਂ ਦੀ ਹੋ ਗਈ?
ਛੱਬੀਆਂ ਮਹੀਨੇ।
ਆ ਲੈ
ਲਓ ਜੀ ਲਓ ਸੱਜਣੋ, ਵੈੜ ਸੋਹਣੀ ਆ, ਪੂਰੀ ਚਮਕ ਦਮਕ ਵਾਲੀ ਆ, ਸੂਆ ਪਹਿਲਾ ਹੀ ਆ, ਪਲੂਣ ਆ, ਥਾਣ ਦੂਜੇ ਨਾਲ ਲੱਗਾ, ਕਿਆ ਬਾਤ ਹੈ ਨਾ, ਥਾਣ ਬਹੁਤ ਸੋਹਣਾ ਵਾਕਿਆ ਹੀ।
ਪਲੂਣ ਆ ਸੰਧੂ ਸਾਹਿਬ, ਪਲੂਣ ਆ। ਸੰਧੂ ਸਾਹਿਬ ਥਣ ਵਿਖਾਓ, ਇਹ ਵੱਛੀ ਦੀਆਂ ਢਿੱਲਾਂ ਢੁੱਲਾਂ ਵੇਖੋ ਸੰਧੂ ਸਾਹਿਬ। ਠੰਡੀ ਧੀਰੀ ਬਹੁਤ ਸੰਧੂ ਸਾਹਿਬ, ਇਹ ਵੀ ਨਹੀਂ ਇਹੋ ਜਿਹੀ ਗੱਲ ਜਿੱਦਾਂ ਮਰਜ਼ੀ ਥੱਲੇ ਬੈਠਾ ਰਹੇ, ਪਰ ਇਹ ਨਗਾਤ ਹੋ ਜਾ ਕੱਟੀ।
ਹੂੰ ਬਾਈ ਅਰਸ਼ ਕਰਦੇ ਖੁੱਲਾ ਮਾਣ, ਯਾਦ ਕਰੇ ਬਾਈ।
ਸੰਧੂ ਸਾਹਿਬ ਕੋਈ ਪੰਤਾਲੀ ਨਹੀਂ, ਕੋਈ ਚਾਲੀ ਨਹੀਂ, ਇਹ ਸੈਂਤੀ ਹਜ਼ਾਰ ਦੀ ਵੱਛੀ ਦੇਣੀ ਸੰਧੂ ਸਾਹਿਬ।
ਵਾਹ, ਪਿਆਰ ਮੁਹੱਬਤ
ਕੋਈ ਨਹੀਂ, ਇੱਕ ਹਜ਼ਾਰ ਛੱਤੀ ਹਜ਼ਾਰ ਦੀ ਵੱਛੀ ਦੇਣੀ ਸੰਧੂ ਸਾਹਿਬ।
ਨਹੀਂ ਹੋਰ ਕਰਦੇ ਇੱਕ
ਨਹੀਂ, ਇੱਕ ਸੌ ਰੁਪਿਆ ਸਾਈ ਕਰਨੀ ਛੱਤੀ ਹਜ਼ਾਰ।
ਪੈਂਤੀ ਦੀ ਜੈਸ ਨਹੀਂ, ਪੈਂਤੀ ਦੀ ਨਹੀਂ, ਫਿਰ ਸਾਡੀ ਮੰਨ ਲਾ ਖੀਰਲਾ ਪੀਸ ਹੈ ਨਾ।
ਨਹੀਂ ਸੰਧੂ ਸਾਹਿਬ, ਉਹ ਨਹੀਂ, ਉਹ ਨਹੀਂ, ਚਲੋ ਠੀਕ ਆ, ਪਰ ਸ਼ਾਹ ਜੀ ਸੌ ਰੁਪਿਆ ਸਾਈ ਛੋੜ ਹੀ ਹੋਣੀ ਜੀ।
ਵਾਕਿਆ ਹੀ ਜਾਇਜ਼ ਆ।
ਇੱਕ ਸੰਧੂ ਸਾਹਿਬ ਇੱਕ ਬੇਨਤੀ ਹੋਰ ਆ ਵੀ ਵੀਰ ਜਿਹੜੇ ਸਾਈ ਪਾਉਂਦੇ ਵੱਧ ਪਾਇਆ ਕਰਨ। ਉਹ ਦਿਨ ਗਾਂ
ਹਾਂ
ਨਾ ਹੀ ਸਾਈ ਪਾ ਕੇ ਚੱਲਦੇ
ਕਿਹਨੇ ਸਾਈ ਪਾਈ ਸੀ ਤੇ ਮੁੜ ਕੇ ਖਲੋਤੀ ਰਹਿ ਗਈ।
ਨਹੀਂ, ਪੰਜ ਸੱਤ ਸੌ ਨਾ ਪਾਇਆ ਕਰੋ, ਦੋ ਹਜ਼ਾਰ ਸਹੀ ਪਾਇਆ ਕਰੋ ਹਨਾ।
ਪੰਜ ਛੇ ਹਜ਼ਾਰ ਰੁਪਿਆ ਘੱਟ ਤੋਂ ਘੱਟ।
ਪੰਜ ਹਜ਼ਾਰ ਰੁਪਇਆ ਸਾਈ ਹੁੰਦੀ ਤਾਂ ਅਸੀਂ ਪੈਸੇ ਪਾਉਣੇ ਆ।
ਹਾਂ ਪੰਜ ਠੀਕ ਹੈ ਸੱਜਣੋ, ਕੋਈ ਹਜ਼ਾਰ ਦੋ ਹਜ਼ਾਰ ਸਾਈ, ਕੋਈ ਪੰਜ ਹਜ਼ਾਰ ਪਾਇਆ ਕਰੋ, ਅਗਲੇ ਨੂੰ ਜੈਸ ਹੋਵੇਗੀ ਖਰੀਦੀ ਆ। ਤੇ ਪਸ਼ੂ ਜਾਇਜ਼ ਆ ਕੀਮਤ ਦੇ ਵਿੱਚ, ਆਪਣੀ ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ।